ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Street Style Sunam ਤੇ। ਅੱਜ ਵਾਲੇ ਜਿਹੜੇ ਤੁਹਾਨੂੰ ਸੂਟ ਦਿਖਾ ਰਹੇ ਹਾਂ, ਬਹੁਤ ਹੀ ਸੋਹਣੇ ਪ੍ਰਿੰਟਡ ਸੂਟ ਨੇਗੇ, ਕਾਟਨ ਦੇ ਸੂਟ ਨੇ, ਬਿਲਕੁਲ ਨਾਰਮਲ ਰੇਂਜ ਦੇ ਵਿੱਚ ਇਹ ਵਾਲੇ ਜਿਹੜੇ ਸੂਟ ਨੇਗੇ ਤੁਹਾਨੂੰ ਮਿਲਣਗੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸੂਟ ਦਿਖਾਉਣੇ ਸਟਾਰਟ ਕਰਦੇ ਹਾਂ। ਇਹ ਵਾਲਾ ਇਦਾਂ ਨੀਅਰ ਤੋਂ ਦਿਖਾ ਦਿਓ ਪਲੀਜ਼। ਜਿਹੜਾ ਇਹ ਵਾਲਾ ਕੰਮ ਹੈ, ਇਹਦੀ ਘੇਰ ਦੇ ਉੱਪਰ ਆਊਗਾ। ਬਹੁਤ ਹੀ ਸੋਹਣਾ ਪ੍ਰਿੰਟ ਆ। ਜਿਹੜਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ ਸੌਫਟ ਸਟੱਫ ਹੈਗਾ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਇਹਦਾ ਹੈਗਾਗਾ ਬਹੁਤ ਹੀ ਸੋਹਣਾ ਸਕਾਈ ਬਲੂ ਕਲਰ ਆ ਇਦਾਂ। ਇਹ ਵਾਲਾ ਇਹਦਾ ਘੇਰ ਰਹੇਗਾ ਤੇ ਫਰੰਟ ਦੇ ਵਿੱਚ ਇਦਾਂ ਬੂਟੇ ਆਣਗੇ। ਜਿਹੜਾ ਇਹ ਘੇਰ ਵਾਲਾ ਕੰਮ ਹੈਗਾ, ਇਹ ਵਾਲਾ ਕੰਮ ਤੁਹਾਨੂੰ ਬਾਜੂ ਦੇ ਉੱਪਰ ਵੀ ਮਿਲੇਗਾ ਐਂਡ ਘੇਰ ਦੀ ਬੈਕ ਸਾਈਡ ਵੀ ਮਿਲੇਗਾ। ਆਲ ਓਵਰ ਸੂਟ ਹੈਗਾ, ਤੁਸੀਂ ਇਹਨੂੰ ਸਾਡੇ ਤੋਂ ਮੈਚਿੰਗ ਵੀ ਕਰਵਾ ਸਕਦੇ ਹੋ, ਪਲੇਨ ਬਾਟਮ ਨਾਲ ਵੀ ਲੈ ਸਕਦੇ ਹੋ ਤੁਸੀਂ ਸਾਡੇ ਤੋਂ, ਆਲ ਓਵਰ ਵੀ ਲੈ ਸਕਦੇ ਹੋ। ਫਸਟ ਕਲਰ ਇਹਦੇ ਵਿੱਚ ਆਪਣੇ ਕੋਲ ਹੈਗਾ ਇਹ ਵਾਲਾ ਪਾਊਡਰ ਬਲੂ, ਸਕਾਈ ਬਲੂ, ਬਹੁਤ ਸੋਹਣਾ ਕਲਰ ਹੈ ਇਹ ਇਦਾਂ। ਐਂਡ ਸੈਕਿੰਡ ਆਪਣੇ ਕੋਲ ਹੈਗਾ ਇਹਦੇ ਵਿੱਚ ਬੇਬੀ ਪਿੰਕ, ਸੇਮ ਡਿਜ਼ਾਈਨਿੰਗ ਆਏਗੀ ਇਦਾਂ। ਇਹ ਵਾਲਾ ਇਦਾਂ, ਇਹ ਵਾਲਾ ਇਹਦੇ ਘੇਰ ਦੇ ਉੱਪਰ ਆਊਗਾ, ਫਰੰਟ ਬੈਕ ਘੇਰ ਰਹੇਗੀ ਐਂਡ ਜਿਹੜਾ ਸ਼ਰਟ ਦਾ ਫਰੰਟ ਬੈਕ ਦੇ ਵਿੱਚ ਹੀ ਸੇਮ ਇਹ ਵਾਲਾ ਕੰਮ ਮਿਲੂਗਾ ਤੁਹਾਨੂੰ ਐਂਡ ਬਾਜੂ ਦੇ ਉੱਪਰ ਵੀ ਸੇਮ ਬਾਰਡਰ ਮਿਲੂਗਾ ਤੁਹਾਨੂੰ। ਇਹ ਵਾਲਾ ਆਲ ਓਵਰ ਵੀ ਲੈ ਸਕਦੇ ਹੋ ਸਾਡੇ ਤੋਂ ਤੁਸੀਂ, ਇਹਦੀ ਮੈਚਿੰਗ ਵੀ ਕਰਵਾ ਸਕਦੇ ਹੋ, ਬੇਬੀ ਪਿੰਕ ਕਲਰ ਦੀ ਬਾਟਮ ਵੀ ਲਗਵਾ ਸਕਦੇ ਹੋ, ਵਾਈਟ ਕਲਰ ਦੀ ਬਾਟਮ ਵੀ ਲਗਵਾ ਸਕਦੇ ਹੋ। ਇਹ ਵਾਲੇ ਨੇਗੇ ਆਪਣੇ ਕੋਲ, ਇਹਦੇ ਵਿੱਚ ਦੋ ਸੇਮ ਪ੍ਰਿੰਟ ਦੇ ਵਿੱਚ ਆਪਣੇ ਕੋਲ ਦੋ ਕਲਰ ਨੇਗੇ। ਨੈਕਸਟ ਆਪਣੇ ਕੋਲ ਹੈਗਾ ਬਹੁਤ ਹੀ ਸੋਹਣਾ ਫਲੋਰੋਸੈਂਟ ਜਿਹਾ ਕਲਰ ਆ ਇਦਾਂ ਦਾ। ਇਹ ਵੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਆ, ਵਾਈਟ ਨਾਲ ਹੋਈ ਆ। ਸਾਰੇ ਸੂਟ ਨੇਗੇ ਜਿਹੜੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ ਤੇ ਇਹਨਾਂ ਨਾਲ ਤੁਸੀਂ ਮੈਚਿੰਗ ਬਾਟਮਸ ਵੀ ਕਰਵਾ ਸਕਦੇ ਹੋ। ਜਿੱਦਾਂ ਇਹ ਵਾਲਾ ਆ ਗਿਆ, ਬਹੁਤ ਹੀ ਸੋਹਣੀ ਫਾਈਨ ਵਾਲੀ ਕਾਟਨ ਹੋਊਗੀ, ਇਹਦੇ ਨਾਲ ਤੁਸੀਂ ਇਦਾਂ ਵੀ ਸਾਡੇ ਤੋਂ ਬਾਟਮ ਰਖਵਾ ਸਕਦੇ ਹੋ। ਇਹ ਵਾਲੇ ਸੂਟ ਨੇਗੇ ਜਿਹੜੇ ਤੁਸੀਂ ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ ਐਂਡ ਵਿਦਆਊਟ ਸਟਿਚ ਵੀ ਲੈ ਸਕਦੇ ਹੋਗੇ। ਤੇ ਸਟਿਚਿੰਗ ਟਾਈਮ ਅਗਰ ਆਪਾਂ ਨੂੰ ਲੇਸਿਸ ਵਗੈਰਾ ਲਗਾ ਕੇ ਡਿਜ਼ਾਈਨਿੰਗ ਦਿੰਨੇ ਆ ਤਾਂ ਸੂਟ ਆ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਬਣਨਾ ਗਾ। ਇਹ ਵਾਲਾ ਇਦਾਂ, ਇਹ ਵਾਲੀ ਬਾਟਮ ਲਗਵਾ ਕੇ ਵੀ ਤੁਸੀਂ ਕਰਵਾ ਸਕਦੇ ਹੋ ਸਾਡੇ ਤੋਂ। ਇਹ ਵਾਲਾ ਰਹੇਗਾ। ਨੈਕਸਟ ਆਪਣੇ ਕੋਲ ਬਹੁਤ ਹੀ ਸੋਹਣਾ ਜਿਹੜਾ ਮਲਟੀ ਜਿਹੇ ਕਲਰ ਦੇ ਵਿੱਚ ਹੈਗਾ, ਬਾਕਸ ਟਾਈਪ ਇਹਦੇ ਵਿੱਚ ਬਣੇ ਹੋਏ ਨੇਗੇ ਇਦਾਂ।
ਇਹ ਵਾਲੀ ਪ੍ਰਿੰਟਿੰਗ ਰਹੇਗੀ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈਗੀ ਤੇ ਸਟੱਫ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਬਿਲਕੁਲ ਨਾਰਮਲ ਰੇਂਜ ਦੇ ਵਿੱਚ ਮਿਲਣ ਵਾਲੇ ਸੂਟ ਨੇਗੇ। ਇਦਾਂ ਜਿਹੜੇ ਪ੍ਰਾਈਸ ਨੇ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋਣਗੇ। ਇਹਦੇ ਨਾਲ ਤੁਸੀਂ ਪਲੇਨ ਬਾਟਮ ਵੀ ਲਗਵਾ ਸਕਦੇ ਹੋ, ਬਲੂ ਕਲਰ ਦੀ ਵੀ ਲਗਵਾ ਸਕਦੇ ਹੋ, ਗ੍ਰੀਨ ਦੀ ਵੀ ਲਗਵਾ ਸਕਦੇ ਹੋ, ਪੀਚ ਦੀ ਵੀ, ਜਿਹੜੇ ਵੀ ਕਲਰ ਦੀ ਤੁਸੀਂ ਸਾਨੂੰ ਬਾਟਮ ਕਹੋਗੇ ਅਸੀਂ ਤੁਹਾਨੂੰ ਲਗਾ ਕੇ ਦੇਵਾਂਗੇ। ਨੈਕਸਟ ਕਲਰ ਬਹੁਤ ਜ਼ਿਆਦਾ ਸੋਹਣਾ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਇਹਦੀ। ਇਹ ਤਾਂ ਇਹ ਵਾਲੇ ਨਾਲ ਤੁਸੀਂ ਬੇਸ ਕਲਰ ਦੀ ਬਾਟਮ ਵੀ ਸਾਡੇ ਤੋਂ ਲਗਵਾ ਸਕਦੇ ਹੋ ਐਂਡ ਆਲ ਓਵਰ ਵੀ ਲੈ ਸਕਦੇ ਹੋ। ਸਟੱਫ ਜਿਹੜਾ ਤੁਸੀਂ ਨੀਅਰ ਤੋਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਬਿਲਕੁਲ ਮੁਲਾਇਮ, ਕੋਈ ਲਾਈਨਿੰਗ ਦੀ ਨੀਡ ਨਹੀਂ ਐਂਡ ਬਿਲਕੁਲ ਚੁਭਣ ਵਾਲਾ ਸਟੱਫ ਨਹੀਂ ਹੈਗਾ, ਬਹੁਤ ਹੀ ਸੋਹਣਾ ਸਟੱਫ ਹੈਗਾ। ਇਹ ਵਾਲਾ ਕਲਰ ਨੈਕਸਟ ਆਪਣੇ ਕੋਲ ਹੈਗਾ ਇਦਾਂ ਦਾ, ਇਹ ਵੀ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈਗੀ। ਇਦਾਂ ਆਲ ਓਵਰ ਵੀ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ ਤੇ ਇਹਦੇ ਨਾਲ ਤੁਸੀਂ ਇਦਾਂ ਕਰੀਮ ਸ਼ੇਡ ਦੀ ਬਾਟਮ ਵੀ ਲਗਵਾ ਸਕਦੇ ਹੋ, ਪਲੇਨ ਬਾਟਮ ਨਾਲ ਵੀ ਲੈ ਸਕਦੇ ਹੋ। ਸਾਡੇ ਤੋਂ ਇਹ ਵਾਲੇ ਸੂਟ ਨੇਗੇ ਜਿਹੜੇ ਤੁਸੀਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਵੀ ਅਸੀਂ ਸਟਿਚ ਕਰਕੇ ਦੇਈਏ ਤਾਂ ਅਸੀਂ ਤੁਹਾਨੂੰ ਬਹੁਤ ਹੀ ਸੋਹਣੀ ਜਿਹੜੀ ਕਿ ਸਟਿਚਿੰਗ ਵੀ ਇਹਦੇ ਨਾਲ ਕਰਕੇ ਦੇਵਾਂਗੇ। ਨੈਕਸਟ ਪ੍ਰਿੰਟਿੰਗ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਆ। ਪ੍ਰਿੰਟਿੰਗਾਂ ਜਿਹੜੀਆਂ ਹੋਣਗੀਆਂ ਆਪਣੀਆਂ ਸਾਰੀਆਂ ਇੱਕ ਤੋਂ ਇੱਕ ਹੋਣਗੀਆਂ, ਸਾਰੀਆਂ ਪ੍ਰਿੰਟਿੰਗਾਂ ਹੀ ਬਹੁਤ ਜ਼ਿਆਦਾ ਸੋਹਣੀਆਂ ਨੇ। ਲਓ ਜੀ, ਚੈੱਕ ਕਰੋ ਇਹ ਵਾਲੀ, ਬਹੁਤ ਹੀ ਸੋਹਣਾ ਕਲਰ ਆ, ਬਹੁਤ ਹੀ ਸੋਹਣਾ ਇਹਦੇ ਵਿੱਚ ਜਿਹੜੀ ਪ੍ਰਿੰਟਿੰਗ ਹੋਈ ਆ। ਇਦਾਂ ਤੁਸੀਂ ਕਰੀਮ ਬਾਟਮ ਨਾਲ ਵੀ ਕਰ ਸਕਦੇ ਹੋ। ਅਗਰ ਤੁਸੀਂ ਇਹਦੇ ਨਾਲ ਸਾਡੇ ਤੋਂ ਇਹ ਪਲੇਨ ਬਾਟਮ ਵੀ ਲੈ ਸਕਦੇ ਹੋ, ਅਗਰ ਇਦਾਂ ਦੀ ਤੁਸੀਂ ਲੇਸ ਨਾਲ ਡਿਜ਼ਾਈਨਿੰਗ ਹੋਈ ਹੈਗੀ ਬਾਟਮ, ਇਹ ਵਾਲੀ ਵੀ ਲੈ ਸਕਦੇ ਹੋ। ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ ਤੇ ਬਾਟਮ ਵੀ ਰੈਡੀ ਕਰ ਸਕਦੇ ਹੋ ਇਹਦੇ ਨਾਲ। ਇਹ ਵਾਲੀਆਂ ਬਾਟਮਸ ਚੋਂ ਕੋਈ ਵੀ ਬਾਟਮ ਲਗਵਾ ਸਕਦੇ ਹੋਗੇ। ਲਓ ਜੀ, ਇਹ ਵਾਲਾ ਰਹੇਗਾ। ਨੈਕਸਟ ਬਹੁਤ ਹੀ ਸੋਹਣਾ ਕਲਰ ਫਿਰ ਆ ਗਿਆ ਸਕਾਈ ਬਲੂ ਜਿਹਾ। ਇਹਦੇ ਨਾਲ ਵਾਈਟ ਸ਼ੇਡ ਦੀ ਬਾਟਮ ਲੱਗੇਗੀ ਅਗਰ ਤੁਸੀਂ ਮੈਚਿੰਗ ਦੇ ਵਿੱਚ ਜਾਣਾ ਚਾਹੁੰਦੇ ਹੋਗੇ, ਐਂਡ ਬੇਸ ਕਲਰ ਦੀ ਵੀ ਲਗਵਾ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਬਹੁਤ ਹੀ ਸੋਹਣਾ ਕਲਰ ਆ, ਬਹੁਤ ਹੀ ਸੋਹਣੀ ਪ੍ਰਿੰਟਿੰਗ ਆ। ਨੈਕਸਟ ਆਪਣੇ ਕੋਲ ਆ ਗਿਆ ਫਿਰੋਜੀ ਜਿਹੀ ਸ਼ੇਡ, ਬਹੁਤ ਹੀ ਸੋਹਣੀ ਸ਼ੇਡ ਆ ਇਹ ਵਾਲੀ ਵੀ। ਲਓ ਜੀ, ਇਦਾਂ ਇਹਦੇ ਨਾਲ ਵੀ ਤੁਸੀਂ ਵਾਈਟ ਬਾਟਮ ਲਗਵਾ ਕੇ ਵਾਈਟ ਦੀ ਮਤਲਬ ਨੈਕ ਦੇ ਉੱਪਰ ਡਿਜ਼ਾਈਨਿੰਗ ਕਰਕੇ ਬਹੁਤ ਹੀ ਸੋਹਣਾ ਸੂਟ ਰੈਡੀ ਹੋਣਾ ਗਾ। ਨੈਕਸਟ ਫਿਰ ਆਪਣੇ ਕੋਲ ਫਲੋਰੋਸੈਂਟ ਜਿਹਾ ਕਲਰ ਆ ਗਿਆ।
ਇਦਾਂ। ਲਓ ਜੀ, ਆਲ ਓਵਰ ਵੀ ਬਣਾ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ। ਇਦਾਂ ਦੋਨਾਂ ਚੋਂ ਕੋਈ ਵੀ ਬਾਟਮ ਲੈ ਸਕਦੇ ਹੋ ਤੁਸੀਂ। ਐਂਡ ਇਹ ਵਾਲੇ ਸੂਟ ਆਰਡਰ ਕਰਨ ਲਈ ਤੁਸੀਂ ਸਾਡਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ 9041115162, 90411 15162। ਇਹ ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ WhatsApp ਕਰਕੇ ਸਾਡੇ ਤੋਂ ਇਹ ਵਾਲੇ ਜਿਹੜੇ ਸੂਟਾਂ ਦੇ ਵੈਸੇ ਮੈਂ ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਚੁੱਕੀ ਹਾਂ, ਡਿਟੇਲ ਵੀ ਲੈ ਸਕਦੇ ਹੋ ਤੇ ਆਰਡਰ ਵੀ ਕਰ ਸਕਦੇ ਹੋ WhatsApp ਦੇ ਉੱਪਰ। ਮਿਲਦੇ ਹਾਂ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।